ਤੇ ਨਾਲ ਹੀ ਨਿਯਮਿਤ ਤੌਰ ਤੇ ਯੋਗ ਕਰਕੇ ਹਰ ਰੋਜ਼ ਯੋਗ ਕਰੀਏ। ਆਪਣੀ ਜਿਹੜੀ ਮੈਡੀਟੇਸ਼ਨ ਦੇ ਨਾਲ, ਯੋਗ ਦੇ ਨਾਲ ਅਸੀਂ ਜਿਹੜਾ ਹੈਗਾ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਅਰੋਗ ਹੁੰਨੇ ਆ।
ਹਰ ਰੋਜ਼ ਇੱਥੇ 5 ਤੋਂ 7:30 ਵਜੇ ਤੱਕ ਯੋਗਾ ਕਲਾਸ ਲੱਗਦੀ ਹੈ ਡੇਲੀ, ਬਾਰਾਂਦਰੀ ਦੇ ਵਿੱਚ ਹੀ ਇੱਥੇ।
ਦੇਖਣ 'ਚ ਆਇਆ ਕਿ ਉਹ ਕਦੀ ਵੀ ਮੈਡੀਸਨ ਵਗੈਰਾ ਨਹੀਂ ਲੈਂਦੇ ਔਰ ਫਿਟ ਰਹਿੰਦੇ ਆ। ਸੋ ਜਾਨ ਹੈ ਤੇ ਜਹਾਨ ਹੈ।
ਫਿਟਨੈਸ ਕਲੱਬ ਪਟਿਆਲਾ ਇੱਕ ਆਰਗੇਨਾਈਜੇਸ਼ਨ ਹੈ ਜਿਹੜੀ ਰੋਜ਼ ਲੋਕਾਂ ਨੂੰ ਫਿਟਨੈਸ ਦੇ ਨਾਲ ਜੋੜਦੀ ਹੈ, ਐਕਸਰਸਾਈਜ਼ ਕਰਾਉਂਦੇ ਹੈ, ਵਾਰਮ ਅਪ ਕਰਾਉਂਦੇ ਆ, ਯੋਗ ਕਰਾਉਂਦੇ ਆ। ਸੋ ਅੱਜ ਇਹਨਾਂ ਨੇ ਹੈਲਥ ਅਵੇਅਰਨੈਸ ਸੁਸਾਇਟੀ ਨਾਲ ਮਿਲ ਕੇ ਇੱਥੇ ਇੰਟਰਨੈਸ਼ਨਲ ਯੋਗ ਦਿਵਸ ਅਸੀਂ ਸੈਲੀਬ੍ਰੇਟ ਕੀਤਾ ਹੈ।
ਇਹ ਯੋਗਾ ਕਲਾਸ ਜਿਹੜੀ ਫ੍ਰੀ ਕਲਾਸ ਹੈ, ਸਾਡੇ ਓਮ ਪ੍ਰਕਾਸ਼ ਸ਼ਰਮਾ ਜੀ ਨੇ ਜੋ ਯੋਗਾ ਟੀਚਰ ਨੇ, ਉਹ ਯੋਗਾ ਕਰਾਉਂਦੇ ਨੇ। ਕਿਸੇ ਤੋਂ ਵੀ ਕੋਈ ਵੀ ਇੱਕ ਪੈਸਾ ਨਹੀਂ ਲਿਆ ਜਾਂਦਾ।
ਕਿਉਂਕਿ ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਅਸੀਂ ਸਵੇਰੇ ਉੱਠ ਕੇ ਇੱਕ ਘੰਟਾ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਸਰੀਰ ਨੂੰ ਦੇ ਦਈਏ ਤਾਂ ਸਾਰਾ ਸਰੀਰ ਜਿਹੜਾ ਤੁਹਾਡਾ ਇੱਕ ਮਸ਼ੀਨ ਵਾਂਗੂ ਤੁਹਾਡਾ ਸਾਥ ਦਿੰਦਾ।
ਇਸ ਮੌਕੇ ਤੇ ਅਸੀਂ ਹੋਰ ਵੀ ਵਿਚਾਰ ਸਾਂਝੇ ਕੀਤੇ, ਜਿਵੇਂ ਕਿ ਐਨਵਾਇਰਮੈਂਟ ਤੇ, ਕਿ ਸਾਨੂੰ ਵੱਧ ਤੋਂ ਵੱਧ ਜਿਹੜੇ ਆ ਉਹ ਬੂਟੇ ਲਗਾਉਣੇ ਚਾਹੀਦੇ ਆ।
ਹਾਂ, ਨਾ ਕਿ ਇਹ ਮਤਲਬ ਕਿ ਉਹ ਸੰਯੁਕਤ ਰਾਸ਼ਟਰ ਮਹਾਸਭਾ 'ਚ ਸਾਡੇ ਮੋਦੀ ਸਾਹਿਬ ਨੇ, ਪੀਐਮ ਸਾਹਿਬ ਨੇ ਰੱਖਿਆ ਸੀ ਮਤਾ।
ਸਾਡਾ ਮਕਸਦ ਸਿਰਫ ਇਹ ਹੈ ਵੀ ਆਪਾਂ ਸਿਰਫ ਹਰੇਕ ਨੂੰ ਹੈਲਥ ਵਾਈਜ਼ ਅਵੇਅਰਨੈਸ ਫੈਲਾਈਏ ਵੀ ਆਪਾਂ ਕਿਵੇਂ ਉਹ ਫਿਟ ਰਹਿਣਾ। ਦੇਖੋ,
ਯੋਗਾ ਦਾ ਮਤਲਬ ਇਹ ਹੈ ਵੀ ਜਦੋਂ ਬੰਦਾ ਸਿਹਤ ਪੱਖੋਂ ਠੀਕ ਹੋਊਗਾ, ਉਹ ਆਪਣਾ ਸਮਾਜ ਦੇ ਵਿੱਚ, ਘਰ ਦੇ ਵਿੱਚ, ਆਲੇ ਦੁਆਲੇ, ਆਪਣੇ ਸਟੇਟ ਦੇ ਵਿੱਚ ਤੇ ਦੇਸ਼ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਅਹਿਮ ਰੋਲ ਪਾਉਣਗੇ।
ਦੇਖੋ, ਮੈਂ ਤਾਂ ਪਹਿਲਾਂ ਵੀ ਕਿਹਾ ਵੀ ਜਿਹੜਾ ਫਿੱਟ ਆ ਉਹ ਹਿੱਟ ਹੈ। ਜੇ ਤੁਸੀਂ ਆਪਣੇ ਜੋਗੇ ਨਹੀਂ ਹੈਗੇ, ਆਪ ਤੁਸੀਂ ਤੰਦਰੁਸਤ ਨਹੀਂ ਹੈਗੇ, ਤਾਂ ਤੁਸੀਂ ਸਮਾਜ ਵਾਸਤੇ, ਆਪਣੇ ਪਰਿਵਾਰ ਵਾਸਤੇ, ਆਪਣੇ ਦੇਸ਼ ਵਾਸਤੇ ਕੁਝ ਨਹੀਂ ਕਰ ਸਕਦੇ।
ਮਾਂ ਬੋਲੀ NEWS ਦੇ ਨਾਲ ਤੇ ਮੈਂ ਜਸਵਿੰਦਰ ਸੈਂਡੀ। ਜਿਵੇਂ ਕਿ ਅੱਜ ਇੰਟਰਨੈਸ਼ਨਲ ਯੋਗਾ ਡੇ ਮਨਾਇਆ ਗਿਆ, ਤਾਂ ਉਸੇ ਯੋਗਾ ਡੇ ਨੂੰ ਲੈ ਕੇ ਅੱਜ ਬਾਰਾਂਦਰੀ ਦੇ ਵਿੱਚ ਵੀ ਫਿਟਨੈਸ ਕਲੱਬ ਪਟਿਆਲਾ ਵੱਲੋਂ ਤੇ ਹੈਲਥ ਅਵੇਅਰਨੈਸ ਸੁਸਾਇਟੀ ਵੱਲੋਂ ਇੱਕ ਬਹੁਤ ਅੱਛਾ ਯੋਗਾ ਕਲੱਬ ਦਾ ਜਿਹੜਾ ਕਿ ਉਰੇ ਯੋਗਾ ਦਾ ਡੇ ਮਨਾਇਆ ਗਿਆ, ਜਿਸ ਕਰਕੇ ਸਾਡੇ ਨਾਲ ਮੌਜੂਦ ਨੇ ਕੋਹਲੀ ਜੀ ਨੇ, ਯੂਥ ਫਿਟਨੈਸ ਕਲੱਬ ਦੇ ਹੈਪੀ ਵਰਮਾ ਜੀ ਨੇ। ਤਾਂ ਅਸੀਂ ਗੱਲ ਕਰਨੀ ਚਾਹਾਂਗੇ, ਕਿੱਦਾਂ ਲੱਗਿਆ ਅੱਜ ਤੁਸੀਂ ਇਹ ਮਨਾਇਆ ਹੈ ਯੋਗਾ ਦਾ ਦਿਵਸ ਜਿਹੜਾ ਹਰ ਸਾਲ ਮਨਾਇਆ ਜਾਂਦਾ ਹੈ? ਇਹ ਹਰ ਸਾਲ ਮਨਾਉਂਦੇ ਹੋ ਕਿ ਪਹਿਲੀ ਵਾਰ ਮਨਾਇਆ ਹੈ ਜਾਂ ਕਿੰਨੇ ਸਾਲ ਹੋ ਗਏ ਤੁਹਾਨੂੰ ਮਨਾਉਂਦੇ ਨੂੰ, ਤੇ ਤੁਹਾਡੀ ਕੀ ਆਰਗੇਨਾਈਜੇਸ਼ਨ ਹੈ, ਕੀ ਤੁਹਾਡਾ ਨਾਮ ਹੈ ਜੀ?
ਮੇਰਾ ਨਾਮ ਜਸਵੰਤ ਸਿੰਘ ਕੌਲੀ ਹੈ, ਹੈਲਥ ਅਵੇਅਰਨੈਸ ਸੁਸਾਇਟੀ ਦਾ ਪ੍ਰੈਜ਼ੀਡੈਂਟ ਹਾਂ ਤੇ ਯੋਗਾ ਪਰਿਵਾਰ ਗਰੁੱਪ ਦਾ ਵੀ ਮੈਂਬਰ ਹਾਂ। ਇਸ ਦੇ ਨਾਲ ਅਸੀਂ ਹਰ ਰੋਜ਼ ਇੱਥੇ 5 ਤੋਂ 7:30 ਵਜੇ ਤੱਕ ਯੋਗਾ ਕਲਾਸ ਲੱਗਦੀ ਹੈ ਡੇਲੀ, ਬਾਰਾਂਦਰੀ ਦੇ ਵਿੱਚ ਹੀ ਇੱਥੇ। ਔਰ ਹਰ ਸਾਲ ਅਸੀਂ 21 ਜੂਨ ਨੂੰ ਯੋਗਾ ਡੇ ਉਹ ਮਨਾਉਂਦੇ ਹਾਂ, ਵਿਸ਼ਵ ਯੋਗਾ ਦਿਵਸ ਮਨਾਉਂਦੇ ਹਾਂ। ਅਸੀਂ ਸਿਰਫ ਇਸ ਨੂੰ ਮਨਾਉਣ ਖਾਤਰ ਕਿ ਲੋਕਾਂ ਦੀ ਸਿਹਤ ਬਣੀ ਰਹੇ, ਸਿਹਤਯਾਬੀ ਹੋਣ, ਤੰਦਰੁਸਤੀ ਹੋਈ, ਦੇਹ ਅਰੋਗਤਾ ਬਖਸ਼ੇ ਪਰਮਾਤਮਾ ਉਹਨਾਂ ਨੂੰ। ਤਾਂ ਇਸ ਕਰਕੇ ਇਹ ਸਿਹਤ ਨੂੰ ਪ੍ਰਮੋਟ ਕਰਨ ਵਾਸਤੇ ਜੋ ਸਾਡਾ ਇਹ ਉਪਰਾਲਾ ਹੈ, ਅੱਜ ਉਪਰਾਲਾ ਜਿਹੜਾ ਸਾਡਾ ਸਫਲ ਹੋਇਆ। ਹਾਂ, ਬਾਰਾਂਦਰੀ ਦੇ ਵਿੱਚ ਜਿਤਨੇ ਵੀ ਯੋਗਾ ਤੋਂ ਇਲਾਵਾ ਹੋਰ ਵੀ ਜਿਹੜੇ ਗਰੁੱਪ ਨੇ, ਜਿਨ੍ਹਾਂ ਦਾ ਨਾਮ ਮੈਂ ਬੈਨਰ ਦੱਸਿਆ ਆਪਣਾ, ਉਹ ਇਕੱਠੇ ਹੋ ਕੇ ਸਾਰਿਆਂ ਨੇ ਅੱਜ ਇੱਥੇ ਇਕੱਤਰ ਹੋ ਕੇ ਯੋਗਾ ਦਿਵਸ ਮਨਾਇਆ। ਪਰ ਮੈਂ ਇੱਥੇ ਇੱਕ ਹੋਰ ਗੱਲ ਕਹਿਣੀ ਚਾਹਾਂਗਾ ਕਿ ਬਾਰਾਂਦਰੀ ਹਰ ਇੱਕ ਨੂੰ ਇੱਥੇ ਆਉਣਾ ਚਾਹੀਦਾ, ਕਿਉਂਕਿ ਇੱਥੇ ਜੋ ਦਰਖਤ ਲਗਾਏ ਗਏ ਨੇ ਉਹ ਸਾਰੇ ਮੈਡੀਕੇਟਡ ਟਰੀਜ਼ ਨੇ। ਜਿਸ ਤਰ੍ਹਾਂ ਕਿ ਇਹਨਾਂ ਦਰਖਤਾਂ ਤੋਂ ਹੀ, ਜੜ੍ਹਾਂ ਤੋਂ, ਤਣੇ ਤੋਂ, ਟਾਹਣੀਆਂ ਤੋਂ, ਪੱਤਿਆਂ ਤੋਂ ਦਵਾਈਆਂ ਬਣਦੀਆਂ, ਔਰ ਉਹਨਾਂ ਦਰਖਤਾਂ ਦੀ ਅਗਰ ਅਸੀਂ ਆਕਸੀਜਨ ਲੈਂਦੇ ਹਾਂ ਤੇ ਮੈਂ ਸਮਝਦਾ ਸਾਨੂੰ ਦਵਾਈ ਲੈਣ ਦੀ ਲੋੜ ਨਹੀਂ ਪਏਗੀ। ਸੋ ਮੇਰੀ ਜਿਹੜੀ ਹੈ ਉਹ ਪ੍ਰੇਰਨਾ ਹੈ ਔਰ ਰਿਕੁਐਸਟ ਹੈ, ਬੇਨਤੀ ਹੈ ਕਿ ਇੱਕ ਵਾਰੀ ਘਰੋਂ ਉੱਠ ਕੇ ਆਪਣੇ ਆਓ ਇੱਥੇ ਤੇ ਯੋਗਾ ਕਰੋ, ਐਕਸਰਸਾਈਜ਼ ਕਰੋ, ਵਾਕ ਕਰੋ, ਸਿਹਤ ਨੂੰ ਮੇਨਟੇਨ ਕਰੋ। ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਜਾਨ ਹੈ ਜਹਾਨ ਹੈ, ਹੈਲਥ is ਵੈਲਥ।
ਅਸੀਂ ਆਪਣੇ ਸਰੋਤਿਆਂ ਵਾਸਤੇ ਇੱਕ ਸਵਾਲ ਪੁੱਛਣਾ ਚਾਹੁੰਦੇ ਹਾਂ। ਤੁਸੀਂ ਕਿਹਾ ਯੋਗਾ ਦੀ ਰੋਜ਼ ਕਲਾਸ ਲੱਗਦੀ, ਜਿਹੜੀ ਉਰੇ ਯੋਗਾ ਦੀ ਕਲਾਸ ਲਾਈ ਜਾਂਦੀ ਹੈ, ਕਿ ਉਹਦੇ ਵਾਸਤੇ ਕੋਈ ਚਾਰਜ ਕੀਤਾ ਜਾਂਦਾ ਕਿ ਫ੍ਰੀ ਲਾਈ ਜਾਂਦੀ ਹੈ?
ਨਹੀਂ, ਇਹ ਇੱਥੇ ਮੈਂ ਦੱਸਣੀ ਚਾਹਾਂਗਾ ਕਿ ਯੋਗਾ ਕਲਾਸ ਜਿਹੜੀ ਫ੍ਰੀ ਕਲਾਸ ਹੈ, ਸਾਡੇ ਓਮ ਪ੍ਰਕਾਸ਼ ਸ਼ਰਮਾ ਜੀ ਨੇ ਜੋ ਯੋਗਾ ਟੀਚਰ ਨੇ, ਉਹ ਯੋਗਾ ਕਰਾਉਂਦੇ ਨੇ। ਕਿਸੇ ਤੋਂ ਵੀ ਕੋਈ ਵੀ ਇੱਕ ਪੈਸਾ ਨਹੀਂ ਲਿਆ ਜਾਂਦਾ, ਬਿਲਕੁਲ ਫ੍ਰੀ ਹੈ, ਨਿਸ਼ੁਲਕ ਹੈ।
ਸਾਡੇ ਨਾਲ ਜੱਗੀ ਜੀ ਹਰਿਆਵਲ ਮੌਜੂਦ ਨੇ, ਇਹਨਾਂ ਨੇ ਵੀ ਬੜੇ ਪੇੜ ਪੌਦੇ ਲਾਏ। ਜੱਗੀ ਜੀ, ਕੀ ਕਹਿਣਾ ਚਾਹੋਗੇ? ਅੱਜ ਯੋਗਾ ਦਿਵਸ ਬੜੀ ਅੱਛੀ ਤਰ੍ਹਾਂ ਮਨਾਇਆ ਗਿਆ, ਤੁਹਾਡੀ ਰਹਿਨੁਮਾਈ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਵੀ ਤੁਸੀਂ ਸਵੇਰੇ ਸਵੇਰੇ ਉੱਠ ਕੇ ਆਏ। ਸਾਡੇ ਨਾਲ ਅਜੀਤ ਜੀ ਹੈ, ਹੈਪੀ ਜੀ ਹੈ। ਫਿਟਨੈਸ ਕਲੱਬ ਪਟਿਆਲਾ ਇੱਕ ਆਰਗੇਨਾਈਜੇਸ਼ਨ ਹੈ ਜਿਹੜੀ ਰੋਜ਼ ਲੋਕਾਂ ਨੂੰ ਫਿਟਨੈਸ ਦੇ ਨਾਲ ਜੋੜਦੀ ਹੈ, ਐਕਸਰਸਾਈਜ਼ ਕਰਾਉਂਦੇ ਹੈ, ਵਾਰਮ ਅਪ ਕਰਾਉਂਦੇ ਆ, ਯੋਗ ਕਰਾਉਂਦੇ ਆ। ਸੋ ਅੱਜ ਇਹਨਾਂ ਨੇ ਹੈਲਥ ਅਵੇਅਰਨੈਸ ਸੁਸਾਇਟੀ ਨਾਲ ਮਿਲ ਕੇ ਇੱਥੇ ਇੰਟਰਨੈਸ਼ਨਲ ਯੋਗ ਦਿਵਸ ਅਸੀਂ ਸੈਲੀਬ੍ਰੇਟ ਕੀਤਾ, ਕਿਉਂਕਿ ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਅਸੀਂ ਸਵੇਰੇ ਉੱਠ ਕੇ ਇੱਕ ਘੰਟਾ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਸਰੀਰ ਨੂੰ ਦੇ ਦਈਏ ਤਾਂ ਸਾਰਾ ਸਰੀਰ ਜਿਹੜਾ ਤੁਹਾਡਾ ਇੱਕ ਮਸ਼ੀਨ ਵਾਂਗੂ ਤੁਹਾਡਾ ਸਾਥ ਦਿੰਦਾ, ਸਾਰਾ ਦਿਨ ਤੁਸੀਂ ਕੰਮ ਕਰਦੇ ਹੋ। ਤੇ ਮੇਰੀਆਂ ਸ਼ੁਭ ਇੱਛਾਵਾਂ ਨੇ ਪਟਿਆਲਾ ਵਾਸੀਆਂ ਨੂੰ, ਸਾਰੇ ਐਕਸਰਸਾਈਜ਼ ਕਰਨ ਵਾਲਿਆਂ ਨੂੰ ਕਿ ਪਰਮਾਤਮਾ ਕਰੇ ਆਪਾਂ ਸਾਰੇ ਤੰਦਰੁਸਤ ਰਹੀਏ, ਹੱਸਦੇ ਵਸਦੇ ਰਹੀਏ, ਰੁੱਖ ਲਗਾਈਏ, ਧਰਤੀ ਨੂੰ ਸ਼ਿੰਗਾਰੀਏ ਤੇ ਆਪਣੀ ਮਾਂ ਬੋਲੀ ਦੀ ਸੇਵਾ ਕਰੀਏ, ਪੰਜਾਬੀ ਨੂੰ ਪ੍ਰਫੁੱਲਤ ਕਰੀਏ ਤੇ ਨਾਲ ਹੀ ਨਿਯਮਿਤ ਤੌਰ ਤੇ ਯੋਗ ਕਰਕੇ ਹਰ ਰੋਜ਼ ਯੋਗ ਕਰੀਏ। ਆਪਣੀ ਜਿਹੜੀ ਮੈਡੀਟੇਸ਼ਨ ਦੇ ਨਾਲ, ਯੋਗ ਦੇ ਨਾਲ ਅਸੀਂ ਜਿਹੜਾ ਹੈਗਾ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਅਰੋਗ ਹੁੰਦੇ ਹਾਂ ਤੇ ਅਸੀਂ ਬਾਕੀ ਬਿਮਾਰੀਆਂ ਨਾਲ ਲੜਨ ਦੇ ਸ਼ਕਤੀਮਾਨ ਹੁੰਦੇ ਹਾਂ। ਸੋ ਸਭ ਸ਼ੁਭ ਇੱਛਾਵਾਂ ਨੇ ਮੇਰੀਆਂ ਫਿਟਨੈਸ ਕਲੱਬ ਨੂੰ, ਹੈਲਥ ਅਵੇਅਰਨੈਸ ਸੁਸਾਇਟੀ ਨੂੰ ਤੇ ਬਾਕੀ ਵੀ ਜਿਹੜੇ ਕਲੱਬ ਇੱਥੇ ਐਕਸਰਸਾਈਜ਼ ਕਰਾਉਂਦੇ ਆ ਤੇ ਰੋਜ਼ ਜਿਹੜੇ ਕੋਈ ਨਾ ਕੋਈ ਐਕਟੀਵਿਟੀ ਕਰਦੇ ਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਬਿਲਕੁਲ ਜੀ, ਫਿਟਨੈਸ ਕਲੱਬ ਦੇ ਸਾਡੇ ਮੈਂਬਰ ਖੜ੍ਹੇ ਨੇ। ਫਿਟਨੈਸ ਕਲੱਬ ਦੇ ਕਦ ਤੋਂ ਸ਼ੁਰੂ ਕੀਤਾ ਬਾਰਾਂਦਰੀ ਤੁਸੀਂ ਫਿਟਨੈਸ ਕਲੱਬ ਇਹ, ਔਰ ਕਿੰਨੀ ਦੇਰ ਹੋ ਗਈ ਤੁਹਾਨੂੰ ਯੋਗਾ ਕਰਾਉਂਦੇ ਨੇ?
ਸਰ, ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਇੱਥੇ ਇਕੱਠੇ ਹੋਏ, ਸਾਨੂੰ ਮੌਕਾ ਦਿੱਤਾ। ਕੋਹਲੀ ਸਾਹਿਬ ਜੀ ਦਾ ਧੰਨਵਾਦ, ਜੱਗੀ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਨਾਲ ਰਲ ਕੇ ਐਡਾ ਵੱਡਾ ਉਹ ਹੰਭਲਾ ਮਾਰਿਆ। ਐਕਚੁਅਲੀ ਸਾਨੂੰ ਤਾਂ ਹਜੇ 5-6 ਮਹੀਨੇ ਹੋਏ ਆ ਕਰਦੇ ਨੂੰ। ਅਸੀਂ ਹਜੇ ਹੁਣ ਆਪਣਾ ਟੀ ਸ਼ਰਟਾਂ ਲਾਂਚ ਕੀਤੀਆਂ ਸੀ, ਪਿਛਲੇ ਮਹੀਨੇ ਕੁ ਤੋਂ ਪਹਿਲਾਂ ਲਾਂਚ ਕੀਤੀਆਂ ਸੀਆਂ।
ਸਾਡਾ ਮਕਸਦ ਸਿਰਫ ਇਹ ਹੈ ਵੀ ਆਪਾਂ ਸਿਰਫ ਹਰੇਕ ਨੂੰ ਹੈਲਥ ਵਾਈਜ਼ ਅਵੇਅਰਨੈਸ ਫੈਲਾਈਏ ਵੀ ਆਪਾਂ ਕਿਵੇਂ ਉਹ ਫਿੱਟ ਰਹਿਣਾ। ਦੇਖੋ, ਹਰ ਇੱਕ ਬੰਦਾ, ਕੋਈ ਦੇਖੋ ਲੰਗਰ ਲਾ ਰਿਹਾ, ਕੋਈ ਦਵਾਈਆਂ ਦਾ ਲੰਗਰ ਲਾ ਰਿਹਾ, ਕੋਈ ਬੂਟਿਆਂ ਦਾ ਲੰਗਰ ਲਾ ਰਿਹਾ। ਆਪਾਂ ਹੈਲਥ ਦਾ ਲੰਗਰ ਲਾਇਆ ਵੀ ਆਪਾਂ ਵੱਧ ਤੋਂ ਵੱਧ ਬੰਦੇ ਅਵੇਅਰਨੈਸ ਉਹ ਉਹਨਾਂ 'ਚ ਹੋਵੇ ਵੀ ਬੰਦਾ ਦਵਾਈ ਨਾ ਲੈ ਸਕੇ, ਡਾਕਟਰ ਕੋਲੇ ਘੱਟ ਤੋਂ ਘੱਟ ਜਾਵੇ। ਸਾਡਾ ਤਾਂ ਸਿਰਫ ਇਹੀ ਮਕਸਦ ਹੈ ਜੀ।
ਸੋ ਬਿਲਕੁਲ ਤੁਸੀਂ ਸਾਰੇ ਖੜੇ ਹੋ, ਕੀ ਤੁਹਾਨੂੰ ਪਤਾ 21 ਤਰੀਕ ਹੀ ਯੋਗਾ ਦਿਵਸ ਕਿਉਂ ਮਨਾਇਆ ਗਿਆ ਤੇ ਕਿੰਨੇ ਸਾਲ ਹੋ ਗਏ ਇਹਨੂੰ ਮਨਾਉਂਦੇ ਨੂੰ ਜੀ?
ਨਹੀਂ, ਮੈਨੂੰ ਇਹ ਨਹੀਂ ਪਤਾ, ਪਰ ਮੈਨੂੰ ਇਹ ਪਤਾ ਵੀ ਜਦੋਂ ਤੋਂ ਰਾਮਦੇਵ ਨੇ ਯੋਗ ਦੀ ਸ਼ੁਰੂਆਤ ਕੀਤੀ ਤਾਂ ਲੋਕਾਂ ਨੂੰ ਪਤਾ ਲੱਗਿਆ ਯੋਗ ਬਾਰੇ। ਪਹਿਲਾਂ ਅਸੀਂ ਵੀ ਯੋਗ ਨੂੰ ਆਈਂ ਸਮਝਦੇ ਸੀ ਵੀ ਯੋਗ ਕੋਈ ਖਾਸ ਗੱਲ ਨਹੀਂ ਹੈ। ਅਸੀਂ ਰਨਿੰਗ ਕਰਦੇ ਸੀ 5-6 ਕਿਲੋਮੀਟਰ ਡੇਲੀ ਜਾਂ ਐਕਸਰਸਾਈਜ਼ ਕਰਦੇ ਸੀ, ਪਰ ਜਦੋਂ ਤੋਂ ਇਹ ਯੋਗ ਪਪੂਲਰ ਹੋਇਆ ਤੇ 21 ਜੂਨ ਸਾਨੂੰ ਪਤਾ ਲੱਗਿਆ ਵੀ ਇੰਟਰਨੈਸ਼ਨਲ ਯੋਗ ਦਿਵਸ ਹੁੰਦਾ ਹੈ, ਤਾਂ ਅਸੀਂ ਆਏ ਸਾਲ ਪਿਛਲੇ 5-7 ਸਾਲ ਤੋਂ ਲਗਾਤਾਰ ਇਹ।
ਸੋ ਬਿਲਕੁਲ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, 21 ਜੂਨ 2014 ਨੂੰ ਸੰਯੁਕਤ ਰਾਸ਼ਟਰ ਵੱਲੋਂ ਇਹਦੀ ਮੰਗ ਕੀਤੀ ਗਈ ਸੀ। 2015 ਦੇ ਵਿੱਚ ਇਹਨੂੰ ਅਪਲਾਈ ਕਰ ਦਿੱਤਾ ਗਿਆ ਸੀ। ਅੱਜ ਇਹ 9ਵਾਂ ਸਾਲ ਹੈ ਜਿਹੜਾ ਕਿ ਯੋਗਾ ਦਿਵਸ ਆਪਣਾ ਉਰੇ ਮਨਾਇਆ ਜਾ ਰਿਹਾ। ਤਾਂ ਇਸ ਤੋਂ ਇਲਾਵਾ ਤੁਸੀਂ ਹੋਰ ਕੀ ਕਹਿਣਾ ਚਾਹੋਗੇ ਜਿਹੜੇ ਸਰੋਤੇ ਸਾਡੇ ਨੇ ਜਾਂ ਤੁਸੀਂ ਇਕੱਠੇ ਕੀਤੇ ਨੇ ਜਾਂ ਤੁਹਾਡਾ ਫਿਟਨੈਸ ਕਲੱਬ ਵਾਲੇ ਨੇ?
ਦੇਖੋ, ਮੈਂ ਤਾਂ ਪਹਿਲਾਂ ਵੀ ਕਿਹਾ ਵੀ ਜਿਹੜਾ ਫਿੱਟ ਆ ਉਹ ਹਿੱਟ ਹੈ। ਜੇ ਤੁਸੀਂ ਆਪਣੇ ਜੋਗੇ ਨਹੀਂ ਹੈਗੇ, ਆਪ ਤੁਸੀਂ ਤੰਦਰੁਸਤ ਨਹੀਂ ਹੈਗੇ, ਤਾਂ ਤੁਸੀਂ ਸਮਾਜ ਵਾਸਤੇ, ਆਪਣੇ ਪਰਿਵਾਰ ਵਾਸਤੇ, ਆਪਣੇ ਦੇਸ਼ ਵਾਸਤੇ ਕੁਝ ਨਹੀਂ ਕਰ ਸਕਦੇ। ਤੁਸੀਂ ਆਪ ਫਿੱਟ ਹੋ, ਹਿੱਟ ਹੋ, ਆਪ ਤੁਸੀਂ ਤੰਦਰੁਸਤ ਹੋ, ਦੌੜ ਭੱਜ ਕਰ ਸਕਦੇ ਹੋ, ਤਾਂ ਤੁਸੀਂ ਮੁਸ਼ਕਿਲ ਟਾਈਮ ਦੇ ਵਿੱਚ ਸਮਾਜ ਦੀ ਸੇਵਾ ਕਰ ਸਕਦੇ ਹੋ, ਦੇਸ਼ ਦੀ ਸੇਵਾ ਕਰਦੇ ਹੋ, ਲੋਕਾਂ ਦੀ ਸੇਵਾ ਕਰ ਸਕਦੇ ਹੋ। ਸੋ ਸਭ ਨੂੰ ਸਿਹਤਯਾਬ ਹੋਣਾ ਚਾਹੀਦਾ ਹੈ, ਸਿਹਤਮੰਦ ਹੋਣਾ ਚਾਹੀਦਾ ਹੈ, ਆਪਣੀ ਸਿਹਤ ਵੱਲ ਧਿਆਨ ਰੱਖਣਾ ਚਾਹੀਦਾ ਹੈ ਤੇ ਵੱਧ ਤੋਂ ਵੱਧ ਐਕਸਰਸਾਈਜ਼ ਕਰਨੀ ਚਾਹੀਦੀ ਹੈ ਤੇ ਲੋਕਾਂ ਦਾ ਭਲਾ ਕਰਨਾ ਚਾਹੀਦਾ।
ਜੀ ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਿੰਟ, ਇੱਕ ਮਿੰਟ, ਹਾਂਜੀ, ਕੁਝ ਕਹਿਣਾ ਚਾਹੁੰਦੇ ਹੋ?
ਹਾਂ, ਇਹ ਜਿਹੜਾ ਸੰਯੁਕਤ ਰਾਸ਼ਟਰ ਮਹਾਸਭਾ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਮਤਾ ਰੱਖਿਆ ਸੀ, ਨਾ ਕਿ 2014 ਦੇ ਵਿੱਚ, 14 ਦੇ ਵਿੱਚ, 27 ਸਤੰਬਰ 2014 ਦੇ ਵਿੱਚ ਰੱਖਿਆ ਸੀ ਤੇ ਦਸੰਬਰ ਦੇ ਵਿੱਚ ਇਹ ਮਤਾ ਜਿਹੜਾ ਸੀ ਪਾਸ ਹੋ ਗਿਆ ਸੀ।
2000 15 ਦੇ ਵਿੱਚ ਇਹਨੂੰ 15 ਚ ਪਾਸ ਹੋਇਆ ਸੀ 21 ਤਰੀਕ।
ਹਾਂ, ਨਾ ਕਿ ਇਹ ਮਤਲਬ ਕਿ ਉਹ ਸੰਯੁਕਤ ਰਾਸ਼ਟਰ ਮਹਾਸਭਾ 'ਚ ਸਾਡੇ ਮੋਦੀ ਸਾਹਿਬ ਨੇ, PM ਸਾਹਿਬ ਨੇ ਰੱਖਿਆ ਸੀ ਮਤਾ ਇਹ।
ਚਲੋ ਕਿਸੇ ਨੇ ਰੱਖਿਆ ਸੀ, ਮਤਲਬ 2014 ਚ ਰੱਖਿਆ ਸੀ, 15 ਚ ਪਾਸ ਹੋਇਆ ਸੀ, ਜਿਹਨੂੰ ਅੱਜ 9ਵਾਂ ਸਾਲ ਦੇ ਕੇ ਆਪਾਂ ਮਨਾ ਰਹੇ
ਹਾਂ, ਇਹ ਜਿਹੜਾ ਯੋਗਾ ਦਾ ਮਤਲਬ ਇਹ ਹੈ ਵੀ ਜਦੋਂ ਬੰਦਾ ਸਿਹਤ ਪੱਖੋਂ ਠੀਕ ਹੋਊਗਾ, ਉਹ ਆਪਣਾ ਸਮਾਜ ਦੇ ਵਿੱਚ, ਘਰ ਦੇ ਵਿੱਚ, ਆਲੇ ਦੁਆਲੇ, ਆਪਣੇ ਸਟੇਟ ਦੇ ਵਿੱਚ ਤੇ ਦੇਸ਼ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਅਹਿਮ ਰੋਲ ਪਾਉਣਗੇ, ਕਿਉਂਕਿ ਜਦੋਂ ਬੰਦਾ ਸਰੀਰਕ ਪੱਖੋਂ ਤਨੋਂ ਤੇ ਮਨੋਂ ਸੰਤੁਲਨ ਬਿਲਕੁਲ ਠੀਕ ਹੈ, ਤਾਂ ਹਰੇਕ ਦੇਸ਼ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦਾ ਹੈ।
ਹਾਂ। ਕਾਮਯਾਬੀ ਮਿਲਦੀ ਹੈ, ਬੜਾ ਅੱਛਾ ਤੁਹਾਨੂੰ ਰਿਲੀਫ ਮਿਲਦਾ ਹੈ। ਸੋ ਯੋਗਾ ਕਰਨਾ ਚਾਹੀਦਾ, ਇਹਨਾਂ ਦਾ ਕਹਿਣਾ ਯੋਗਾ ਕੱਲਾ 21 ਤਰੀਕ ਨੂੰ ਨਹੀਂ, ਯੋਗਾ ਰੋਜ਼ ਹੀ ਕਰਨਾ ਚਾਹੀਦਾ। ਉਰੇ ਕਲਾਸਾਂ ਲੱਗਦੀਆਂ, ਜਿਵੇਂ ਕੋਹਲੀ ਨੇ ਦੱਸਿਆ, ਕੋਈ ਪੈਸਾ ਨਹੀਂ ਦਿੱਤਾ ਜਾਂਦਾ। ਸੋ ਮੈਂ ਆਪਣੇ ਦਰਸ਼ਕਾਂ ਨੂੰ ਕਹਾਂਗਾ, ਜਿਹੜੇ ਲੋਕ ਬਿਮਾਰ ਨੇ ਕਿਸੇ ਪੱਖੋਂ ਵੀ, ਚਾਹੇ ਦਿਮਾਗੀ ਤੇ ਚਾਹੇ ਸਰੀਰਕ, ਉਰੇ ਆ ਕੇ ਯੋਗਾ ਕਰ ਸਕਦੇ ਨੇ, ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਦਿੱਤਾ ਜਾਂਦਾ। ਸਵੇਰੇ ਕਲਾਸਾਂ ਲੱਗਦੀਆਂ, ਬਾਰਾਂਦਰੀ ਤੁਸੀਂ ਆ ਸਕਦੇ ਹੋ, ਗੋਲ ਚੱਕਰ ਦੇ ਕੋਲ ਤੁਸੀਂ ਦੇਖ ਸਕਦੇ ਹੋ। ਉਰੇ ਯੋਗਾ ਦੀਆਂ ਕਲਾਸਾਂ ਜਿਹੜਾ ਦੇ ਇੰਸਟ੍ਰਕਟਰ ਰੱਖੇ ਹੋਏ ਨੇ, ਉਹ ਫ੍ਰੀ ਆਫ ਕਾਸਟ ਲਾਉਂਦੇ ਨੇ। ਜਤੇਸ਼ ਜੋਲੀ ਦੇ ਨਾਲ ਜਸਵਿੰਦਰ ਸੈਂਡੀ, ਮਾਂ ਬੋਲੀ ਦੇ ਲਈ ਪਟਿਆਲਾ ਤੋਂ।